ਫੋਰਚੂਨ ਕਿਵੇਂ ਕੀਤੀ ਸੀ ਪੂਰੇ। ਸੋ ਹੁਣ ਮੈਂ ਤੁਹਾਨੂੰ ਇਹਦੀ ਦੱਸਣਾ ਚਾਹੁੰਦਾ, ਇਹਦੀ ਬੈਕਗ੍ਰਾਉਂਡ ਕੀ ਹੋਈ। ਬੈਕਗ੍ਰਾਉਂਡ ਇਹ ਹੋਈ ਹੈ, ਤੁਹਾਨੂੰ ਯਾਦ ਹੋਏਗਾ, arvind kejriwal ਸਾਹਿਬ ਨੇ ਸਾਡੇ ਪਾਰਟੀ ਦੇ ਅਧਿਅਕਸ਼ ਆਲ ਇੰਡੀਆ ਦੇ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਤਕਰੀਬਨ ਇੱਕ ਮਹੀਨਾ ਪਹਿਲੇ ਟਾਈਮ ਮੰਗਿਆ ਸੀ ਕਿ ਮੈਨੂੰ ਮੁਲਾਕਾਤ ਦਿਓ। ਮੈਂ ਆਰਡੀਨੈਂਸ ਦੇ ਵਿੱਚ ਜਿਹੜੇ ਇਹਨਾਂ ਨੇ ਰਾਜ ਸਭਾ 'ਚ ਜਿਹਦੀ VOTING ਹੋਣੀ ਹੈ ਜੁਲਾਈ ਦੇ ਵਿੱਚ, ਉਹਦੇ ਵਾਸਤੇ ਮੈਂ ਤੁਹਾਡੀ ਸਪੋਰਟ ਚਾਹੁੰਦਾ। ਸਾਡੀ ਇੱਕ ਉਹਦਾ ਮੈਂ ਸਖਤ, ਮੈਂ ਤੇ ਮੇਰੇ ਬਹੁਤ ਸਾਰੇ ਸੀਨੀਅਰ ਸਾਥੀਆਂ ਨੇ ਇਹਦਾ ਵਿਰੋਧ ਕੀਤਾ ਸੀ, ਕਿਉਂਕਿ ਸਾਡਾ ਅੱਜ ਵੀ ਮੰਨਣਾ ਜਿਹੜੀ ਪਾਰਟੀ ਹੈ, ਇਹ ਬੇਸਿਕਲੀ ਆਰਐਸਐਸ ਦੀ ਬੀ ਟੀਮ ਹੈ। ਜਿਹੜਾ ਮਨਸੂਬਾ ਹੈ ਆਰਐਸਐਸ ਦਾ ਤੇ ਬੀਜੇਪੀ ਦਾ, ਕਾਂਗਰਸ ਮੁਕਤ ਭਾਰਤ, ਉਹਦੇ ਵਿੱਚ ਇੱਕ ਨੁਮਾਇਆਂ ਰੋਲ ਅਦਾ ਕਰ। ਤੁਸੀਂ ਸਾਰੀਆਂ ਸਟੇਟਾਂ 'ਚ, ਕਰਨਾਟਕਾ ਚਲੇ ਜਾਓ, ਕਰਨਾਟਕਾ 'ਚ ਦੋ ਸੌ ਕੈਂਡੀਡੇਟ ਖੜਾ ਕੀਤਾ, ਦੋ ਸੌ ਤੋਂ ਦੋ ਸੌ ਦੀ ਜ਼ਮਾਨਤ ਜ਼ਬਤ ਹੋ ਗਈ। ਹਿਮਾਚਲ 'ਚ ਗਏ, ਸਾਰਿਆਂ ਦੀ ਜ਼ਮਾਨਤ ਜ਼ਬਤ ਹੋ ਗਈ। ਗੁਜਰਾਤ 'ਚ ਗਏ, ਪੰਦਰਾਂ ਪਰਸੈਂਟ ਵੋਟ ਕਾਂਗਰਸ ਦੀ ਤੋੜੀ, ਤਿੰਨ ਫੋਰਥ ਮੈਜੋਰਿਟੀ ਹੈਲਪ ਕੀਤੀ ਬੀਜੇਪੀ ਦੀ ਗਵਰਨਮੈਂਟ ਫਾਰਮ ਕਰਨ ਦੇ ਵਿੱਚ। ਗੋਆ ਦੇ ਵਿੱਚ ਪੰਜ ਪਰਸੈਂਟ ਵੋਟ ਲਈ, ਇੱਕ ਪਰਸੈਂਟ ਵੋਟ ਦੇ ਨਾਲ ਬੀਜੇਪੀ ਜਿੱਤ ਗਈ, ਕਾਂਗਰਸ ਹਾਰ ਗਈ। ਸੇਮ ਉੱਤਰਾਖੰਡ 'ਚ ਕੀਤਾ, ਹਰ ਸੂਬੇ ਦੇ ਵਿੱਚ। ਤੋਂ ਸਾਡਾ ਇਹ ਸਖਤ ਇਤਰਾਜ਼ ਸੀ ਕਿ they are two sides of the same coin, ਇਹ ਬੀ ਟੀਮ ਹੈ ਆਰਐਸਐਸ ਦੀ। ਕਿਰਪਾ ਕਰਕੇ ਤੁਸੀਂ ਇਹਨਾਂ ਨੂੰ ਵਕਤ ਮੁਲਾਕਾਤ ਦਾ ਨਾ ਦਿਓ, ਕਿਉਂਕਿ ਇੱਕ ਇੱਕ ਪਰਸੈਪਸ਼ਨ ਬਿਲਡ ਕਰਨਾ ਚਾਹੁੰਦਾ। ਪਰਸੈਪਸ਼ਨ ਸਾਰੇ ਹਿੰਦੁਸਤਾਨ 'ਚ ਗੱਲ ਸੈੱਲ ਕਰ ਸਕਾਂ ਕਿ ਕਾਂਗਰਸ ਤੇ ਸਾਰੀ ਆਪੋਜੀਸ਼ਨ ਵੀ ਇਕੱਠੀ ਸਕੀ ਇੱਕ ਪਲੇਟਫਾਰਮ ਤੇ, ਕੱਲਾ arvind kejriwal ਹੀ ਹੈ ਜਿਹਨੂੰ ਓਪੋਨੈਂਟ ਜਿਹੜੇ ਅਪੋਜ਼ਿੰਗ ਪਾਰਟੀਆਂ ਨੇ ਬੀਜੇਪੀ ਦੀਆਂ, ਉਹ ਐਕਸੈਪਟ ਕਰਦੀ। ਤੋ ਅਸੀਂ ਗੱਲ ਕਹੀ ਕਿ ਇਸ ਚੱਕਰ 'ਚ ਨਾ ਫਸਿਓ, ਜੇ ਇਹਨੇ ਕੋਈ ਗੱਲ ਤੁਹਾਨੂੰ ਕਹਿਣੀ ਟੈਲੀਫੋਨ ਤੇ ਕਹਿ ਲੈ, ਇਹਨੇ ਕੋਈ ਗੱਲ ਤੁਹਾਨੂੰ ਕਹਿਣੀ ਹੈ ਤੇ ਜਨਰਲ ਸੈਕਟਰੀ ਨੂੰ ਮਿਲ ਕੇ ਕਹਿ ਦੇ। ਸੋ ਇੱਕ ਮਹੀਨਾ ਹੋ ਗਿਆ, ਅਜੇ ਤੱਕ ਵਕਤ ਨਹੀਂ ਮਿਲਿਆ। ਇਸ ਗੱਲ ਦਾ ਬਹੁਤ ਭਾਰੀ ਗੁੱਸਾ ਸੀ। ਜੇ ਮੇਰੀ ਤੁਸੀਂ ਸਪੀਚ ਅਜੀਤ ਆਫਿਸ ਦੇ ਵਿੱਚ ਚੰਗੀ ਤਰ੍ਹਾਂ ਸਾਰੇ ਵੀਰ ਤੇ ਭਰਾ ਸੁਣ ਲਓ, ਉਹਦੇ ਵਿੱਚ ਮੇਜਰ ਥਰਸਟ ਮੇਰਾ ਜਿਹੜਾ ਸੀ, ਆਪ ਦੀਆਂ ਦੋਹਰੀਆਂ ਪਾਲਿਸੀਆਂ, ਮਾਪਦੰਡ ਕਹਿੰਦੇ ਕਰਦੇ ਕੀ ਨੇ, ਉਹ ਸਾਰੀ ਸਪੀਚ ਦੇ ਵਿੱਚ ਬੇਸਿਕਲੀ arvind kejriwal ਉੱਤੇ ਸਪੀਚ ਕਿ ਜਦੋਂ ਪਹਿਲੇ ਦਿਨ ਇਹ ਪਹਿਲੀ ਵਾਰ ਸਹੁੰ ਚੁੱਕਣ ਆਂਦਾ, ਮੈਟਰੋ ਟ੍ਰੇਨ ਚ ਆਂਦਾ, ਉਸ ਤੋਂ ਬਾਅਦ ਪਹਿਲੇ ਚੰਦ ਮਹੀਨੇ ਜਾਂ ਸਾਲ ਇੱਕ ਮਰੂਤੀ ਵੈਗਨਾਰ ਛੋਟੀ ਜਿਹੀ ਉਹ ਗੱਡੀ ਹੁੰਦੀ ਹੈ, ਉਹਦੇ ਵਿੱਚ ਐਜ਼ ਅ ਚੀਫ ਮਿਨਿਸਟਰ ਜਾਂਦਾ ਰਿਹਾ। ਇੱਕ ਸਸਤਾ ਜਿਹਾ ਮਫਲਰ ਕੰਨਾਂ ਤੇ ਬੰਨ੍ਹ ਕੇ, ਪੰਜਾਹ ਪਚਵੰਜਾ ਰੁਪਏ ਦੀ ਸਿਰ ਤੇ ਟੋਪੀ ਰੱਖ ਕੇ ਲੋਕਾਂ ਵਿੱਚ ਇਹ ਗੱਲ ਸੈੱਲ ਕੀਤੀ ਕਿ ਮੈਂ ਤੁਹਾਨੂੰ ਇੱਕ ਇਮਾਨਦਾਰ ਵਿਅਕਤੀ ਹਾਂ, ਮੈਂ ਆਪਣਾ ਰੁਤਬਾ, ਆਪਣਾ ਹਰ ਚੀਜ਼ ਐਜ਼ ਅ ਕਾਮਨਰ ਜਾਣਦਾ, ਮੈਂ ਤੇ ਤਿੰਨ ਚਾਰ ਕਮਰਿਆਂ 'ਚ ਗੁਜ਼ਾਰਾ ਕਰ ਸਕਦਾ, ਮੈਨੂੰ ਕਿਸੇ ਸਿਕਿਉਰਿਟੀ ਦੀ ਲੋੜ ਨਹੀਂ, ਜਿਹਨੂੰ ਸਿਕਿਉਰਿਟੀ ਉਹ ਆਪ ਕਰ ਲਓ। ਮੈਂ ਅੱਜ ਹੀ ਆਦਮੀ ਕਿ ਮੈਂ ਆਪਣੀ ਔਕਾਤ ਜਾਣਨਾ, ਮੈਂ ਤਿੰਨ ਚਾਰ ਕਮਰਿਆਂ 'ਚ ਗੁਜ਼ਾਰਾ ਕਰ ਸਕਦਾ। ਅੱਜ ਸੀ ਐਮ ਜਿਹੜਾ ਕੰਪਲੈਕਸ ਬਣ ਰਿਹਾ ਦਿੱਲੀ 'ਚ, ਉਹਦੇ ਤੇ ਇੱਕ ਸੌ ਇਕਹੱਤਰ ਕਰੋੜ ਰੁਪਈਆ ਲੱਗ ਰਿਹਾ। ਅੱਜ ਉਹੀ ਕੇਜਰੀਵਾਲ ਸਾਹਿਬ ਨੂੰ ਮਾਨ ਸਾਹਿਬ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਤਿੰਨ ਲੈਂਡ ਕਰੂਜ਼ਰਸ ਦਿੱਤੇ, ਦੋ ਲੈਂਡ ਕਰੂਜ਼ਰਸ ਦਿੱਤੀਆਂ ਜਿਹੜੀ ਢਾਈ ਢਾਈ ਕਰੋੜ ਦੀਆਂ। ਜਿਹੜੇ ਕਹਿੰਦੇ ਸੀ ਮੈਨੂੰ ਸਿਕਿਉਰਿਟੀ ਦੀ ਲੋੜ ਨਹੀਂ, ਉਹਨਾਂ ਨੂੰ ਅੱਜ ਦੋ ਇਕੱਲੇ ਚੀਫ ਮਿਨਿਸਟਰ ਨੇ ਹਿੰਦੁਸਤਾਨ 'ਚ ਜਿਨ੍ਹਾਂ ਨੂੰ ਸੈਂਟਰ ਹੋਮ ਮਿਨਿਸਟਰੀ ਨੇ ਸਿਕਿਉਰਿਟੀ ਦਿੱਤੀ ਹੈ ਜ਼ੈਡ ਪਲੱਸ, ਕਿਉਂਕਿ ਉਹ ਸੀ ਐਮ ਨੇ ਦਿੱਲੀ ਦੇ, ਤੇ ਪੰਜਾਬ ਵਾਲਿਆਂ ਨੇ ਜ਼ੈਡ ਪਲੱਸ ਉਹਨਾਂ ਨੂੰ ਦੋ ਗੱਡੀਆਂ ਦਿੱਤੀਆਂ, ਅੱਸੀ ਕਮਾਂਡੋਜ਼ ਦਿੱਤੇ ਜਿਹੜੇ ਉੱਚ ਰਹਿੰਦੇ ਨੇ। ਇਹਦਾ ਵੀ ਸੇਮ, ਇੱਥੇ ਵੀ ਕੋਠੀ ਪੰਜਾਹ ਨੰਬਰ ਦਿੱਤੀ, ਪੰਜਾਹ ਕਮਾਂਡੋ ਦਿੱਤੇ ਨੇ, ਇੱਕ ਲੈਂਡ ਕਰੂਜ਼ਰ ਦਿੱਤੀ, ਪੰਜ ਲੈਂਡ ਕਰੂਜ਼ਰ ਭਗਵੰਤ ਜੀ ਕੋਲ ਨੇ, ਪੰਜ ਕੋਲ ਘਰ ਕਰਨ ਵਾਲੇ, ਸਧਾਰਨ ਗੱਲਾਂ ਕਰਨ ਵਾਲੇ। ਸਾਡਾ ਕਹਿ ਪਰਪਸ ਇਸ ਉਹਦੇ ਤੋਂ ਮੈਂ ਸਮਝਦਾ ਕਿ ਕਾਫੀ ਉਹਨਾਂ ਨੂੰ ਪਰੇਸ਼ਾਨੀ ਹੋਈ। ਇਹ ਹਰਪਾਲ ਚੀਮਾ ਨਹੀਂ ਸੀ ਬੋਲਦਾ, ਇਹ ਤੇ ਬੱਧੇ ਰੁੱਧੇ ਉੱਥੇ ਬਾਕਾਇਦਾ ਤੌਰ ਉੱਤੋਂ ਹੁਕਮ ਫਰਮਾਨ ਜਾਰੀ ਹੋਇਆ ਸੀ ਕਿ ਆ ਜਾ ਕੇ ਉੱਥੇ ਗੱਲ ਕਹਿ। ਸੋ ਇਹ ਮੈਂ ਕਲੀਅਰਲੀ ਦੱਸਣਾ ਚਾਹੁੰਦਾ, ਇਹ ਜਿਹੜੀ ਚੀਜ਼ ਹੈ ਬੜੀ ਅਨਫੋਰਚੂਨੇਟ ਹੈ। ਇਸ ਕਿਸਮ ਦੀ ਗੱਲ, ਇਸ ਕਿਸਮ ਦੇ ਇਲਜ਼ਾਮ ਬਿਲਕੁਲ ਨਾ ਸਟਿਕ ਕਰਦੇ ਨੇ, ਨਾ ਸਟਿਕ ਕਰਨਗੇ। ਇੱਕ ਤੇ ਇਹ ਹੈ। ਹੁਣ ਉਸ ਤੋਂ ਅੱਗੇ ਅੱਗੇ ਤੁਹਾਨੂੰ ਯਾਦ ਹੋਏਗਾ, ਉਸ ਤੋਂ ਬਾਅਦ ਜਿੱਦਣ ਸਾਡੀ ਮੀਟਿੰਗ ਉਨੱਤੀ ਮਈ ਨੂੰ ਖੜਗੇ ਸਾਹਿਬ ਨਾਲ ਤੇ ਰਾਹੁਲ ਗਾਂਧੀ ਜੀ ਨਾਲ ਹੋਈ ਹੈ ਦਿੱਲੀ 'ਚ, ਤੇ ਇਹ ਜਿਹੜਾ ਮੀਡੀਆ ਤੇ ਅਸੌਲਟ ਹੈ ਪੰਜਾਬ ਦੇ ਵਿੱਚ, ਜਿਹੜਾ ਸਰਦਾਰ ਰਜਿੰਦਰ ਸਿੰਘ ਹਮਦਰਦ ਤੇ ਕੀਤਾ ਗਿਆ ਸੀ, ਸਾਰੇ ਸਾਡੇ ਸਾਥੀਆਂ ਨੇ, ਬਾਰਾਂ ਮੇਰੇ ਸੀਨੀਅਰ ਮੋਸਟ ਕੁਲੀਗਸ ਉੱਥੇ ਸਨ, ਸਾਡੇ ਪਾਰਟੀ ਦੇ ਪ੍ਰਧਾਨ, ਐਮਪੀ ਸਾਹਿਬ, ਸਾਡੇ ਲੀਡਰ ਸਾਹਿਬਾਨ ਉੱਥੇ ਸਨ। ਇਹ ਫੈਸਲਾ ਕੀਤਾ ਗਿਆ ਕਿ ਕਾਂਗਰਸ ਇੱਕ ਰੈਜ਼ੋਲੂਸ਼ਨ ਮੂਵ ਕਰੇ ਦਿੱਲੀ ਤੋਂ, ਪੰਜਾਬ ਕਾਂਗਰਸ, ਤੇ ਅਸੀਂ ਜਿੰਨੀਆਂ ਆਪੋਜੀਸ਼ਨ ਪਾਰਟੀਆਂ ਨੇ, ਭਾਵੇਂ ਸਾਡੇ ਆਈਡੀਓਲੋਜੀਕਲ ਮਤਭੇਦ ਹੈ ਨੇ ਤੇ ਰਹਿਣਗੇ, ਬਟ ਫਰੀਡਮ ਆਫ ਪ੍ਰੈਸ ਨੂੰ ਬਚਾਉਣ ਵਾਸਤੇ ਅੱਜ ਜੇ ਕਿਸੇ ਆਦਮੀ ਨੇ ਇੰਨੀ ਕੁ ਜਾਨ ਰੱਖੀ ਹੈ ਇਹਨਾਂ ਦੀ ਡਿਕਟੇਟਸ ਨਾ ਮੰਨਦੇ ਹੋਏ, ਤੇ ਸਾਨੂੰ ਉਹਦੇ ਪਿੱਛੇ ਖਲੋਣਾ ਚਾਹੀਦਾ। ਤੋ ਅਸੀਂ ਉੱਥੇ ਹੀ ਮਤਾ ਪਾਸ ਕੀਤਾ। ਮੈਂ ਉਹਨਾਂ ਸਾਰੀਆਂ ਪਾਰਟੀਆਂ ਦਾ ਮਸ਼ਕੂਰ ਵੀ ਹਾਂ ਕਿ ਸਾਡੇ ਸੱਦੇ ਤੇ ਪਹਿਲੀ ਜੂਨ ਵਾਲੇ ਦਿਨ ਅਜੀਤ ਭਵਨ ਦੇ ਵਿੱਚ ਸਾਰੇ ਪੋਲੀਟੀਕਲ ਜਮਾਤਾਂ ਉੱਥੇ ਇਕੱਠੀਆਂ ਹੋਈਆਂ। ਕੋਈ ਵੀ ਇਹੋ ਜਿਹੀ ਪੋਲੀਟੀਕਲ ਪਾਰਟੀ ਨਹੀਂ, ਭਾਵੇਂ ਪੋਲਸ ਅਪਾਰਟ ਨੇ ਆਈਡੀਓਲੋਜੀ ਵਾਈਜ਼ ਤੇ ਰਹਿਣਗੀਆਂ ਵੀ, ਅੱਜ ਦੇ ਦਿਨ ਵੀ ਹੈ ਤੇ ਕੱਲ੍ਹ ਦੇ ਦਿਨ ਵੀ ਰਹਿਣਗੀਆਂ, ਬਟ ਉਹਨਾਂ ਨੇ ਤਗੜੇ ਹੋ ਕੇ ਦ੍ਰਿੜਤਾ ਦੇ ਨਾਲ ਇਹ ਗੱਲ ਕਹੀ ਕਿ ਜਿਹੜਾ ਵੀ ਕੋਈ ਛੋਟੇ ਤੋਂ ਛੋਟਾ ਪ੍ਰੈਸ ਵਾਲਾ ਹੋਏ, ਭਾਵੇਂ ਵੱਡੇ ਤੋਂ ਵੱਡਾ ਇੰਸਟੀਟਿਊਸ਼ਨ ਸਾਹਿਬ ਰਜਿੰਦਰ ਸਿੰਘ ਵਰਗਾ ਹੋਏ, ਅਸੀਂ ਪਿੱਠ ਤੇ ਰਵਾਂਗੇ। ਸੋ ਮੈਂ ਇਹ ਸਮਝਣਾ ਕਿ ਇਹ ਚੀਜ਼ ਇਹਨਾਂ ਨੂੰ ਪਚੀ ਨਹੀਂ। ਇਸ ਤੋਂ ਬਾਅਦ ਹੀ ਇਹ ਸਾਰਾ ਕੰਮ ਇਹਨਾਂ ਨੇ ਆਰੰਭਿਆ। ਮੈਂ ਤੁਹਾਡੇ ਜ਼ਰੀਏ ਸਾਹਿਬ ਹਰਪਾਲ ਸਿੰਘ ਚੀਮਾ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਚੀਮਾ ਸਾਹਿਬ, ਕਿਰਪਾ ਕਰਕੇ, ਮੈਂ ਤੇ ਆਪਣੀ ਜਿਹੜੀ ਗੱਲ ਹੈ ਸੀ ਉਹ ਕਹਿ ਦਿੱਤੀ ਹੈ ਤੇ ਦੱਸ ਦਿੱਤੀ ਹੈ। ਹੁਣ ਮੈਂ ਤੁਹਾਨੂੰ ਚਾਹਾਂਗਾ ਕਿ ਕੇਜਰੀਵਾਲ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨੂੰ ਵੋਟਾਂ ਲੈਣ ਤੋਂ ਪਹਿਲੇ ਕਿ ਇੱਕ ਮੈਂ ਡਿਪਟੀ ਸੀਐਮ ਦਲਿਤ ਭਾਈਚਾਰੇ ਤੋਂ ਲਵਾਂਗਾ। ਕਦੀ ਤੁਸੀਂ ਉਹ ਇਸ਼ੂ ਜਾਂ ਮਾਨ ਸਾਹਿਬ ਨੇ ਜਾਂ ਸਾਡੇ ਜਿਹੜੇ ਦਲਿਤ ਭਾਈਚਾਰੇ ਨਾਲ ਤਾਲੁਕ ਰੱਖਣ ਵਾਲੇ ਮਿਨਿਸਟਰਸ ਤੇ ਐਮਐਲਏ ਨੇ, ਉਹਨਾਂ ਨੇ ਕਦੀ arvind kejriwal ਸਾਹਿਬ ਨੂੰ ਇਹ ਗੱਲ ਕਹੀ ਕਿ ਤੁਸੀਂ ਇਹ ਜਿਹੜਾ ਵਾਅਦਾ ਕੀਤਾ ਉਹ ਨਿਭਾਉਣਾ ਕਦੋਂ ਹੈ ਤੁਸੀਂ? ਤੋ ਇਸ ਤਰ੍ਹਾਂ ਹੀ ਮੈਂ ਦੱਸਣਾ ਚਾਹੁੰਦਾ ਇਹਨਾਂ ਦਾ ਕਿ ਐਡਵੋਕੇਟ ਜਨਰਲ ਆਫਿਸ ਅੱਜ ਦੇ ਦਿਨ ਪੰਦਰਾਂ ਮਹੀਨੇ ਗੁਜ਼ਰਨ ਤੋਂ ਬਾਅਦ ਵੀ ਇੱਕ ਵੀ ਸਾਡਾ ਦਲਿਤ ਭਾਈਚਾਰੇ ਨਾਲ ਤਾਲੁਕ ਰੱਖਣ ਵਾਲਾ ਵਕੀਲ ਨਹੀਂ ਹੈ ਜਿਹੜਾ ਐਡਵੋਕੇਟ ਜਨਰਲ ਦੇ ਆਫਿਸ ਦੇ ਵਿੱਚ ਕੰਮ ਕਰ ਰਿਹਾ ਸੀ। ਮੈਂ ਤੁਹਾਨੂੰ ਬੜਾ ਸ਼ੌਕਿੰਗ ਦੱਸਣਾ ਚਾਹਾਂਗਾ ਕਿ ਵੇਖੋ, ਇਹ ਗੱਲ ਹਰਪਾਲ ਸਿੰਘ ਚੀਮਾ ਜੀ, ਇਹ ਤੁਸੀਂ ਇਹਦੇ ਤੇ ਕਦੀ ਜ਼ਿਕਰ ਨਹੀਂ ਕੀਤਾ ਕਿ ਏਜੀ ਨੇ, ਜਿਹੜਾ ਪ੍ਰੈਜ਼ੈਂਟ ਏਜੀ ਹੈ, ਜਦੋਂ ਇਹ ਗੱਲ ਹੋਈ ਕਿ ਇਥੋਂ ਕੋਈ ਲੜਕੇ ਜਿਹੜੇ ਨੇ ਉਹਨਾਂ ਨੂੰ ਰਿਜ਼ਰਵੇਸ਼ਨ ਦੇ ਕੇ ਤੇ ਸਾਨੂੰ ਏਜੀ ਆਫਿਸ 'ਚ ਲੈ ਕੇ ਆਣੇ ਚਾਹੀਦੇ ਨੇ, ਮੈਨੂੰ ਬਹੁਤ ਭਾਰੀ ਇਸ ਗੱਲ ਦਾ ਦੁੱਖ ਹੈ ਤੇ ਇਤਰਾਜ਼ ਹੈ ਸਾਨੂੰ ਸਾਰਿਆਂ ਨੂੰ। ਏਜੀ ਦੇ ਆਫਿਸ ਨੇ ਕਿਹਾ ਜੀ ਕਿ ਇੱਥੇ ਰਿਜ਼ਰਵੇਸ਼ਨ ਨਹੀਂ ਦੇਣੀ ਚਾਹੀਦੀ, ਇੱਥੇ paramount consideration should be efficiency of law officer. ਉਹਦਾ ਕਹਿਣ ਦਾ ਮਤਲਬ ਹੋਇਆ ਕਿ ਦਲਿਤ ਵਰਗ ਦੇ ਵਿੱਚ ਕੋਈ ਇਹੋ ਜਿਹਾ ਨੌਜਵਾਨ ਸਾਡਾ ਵੀਰ ਹੈ ਨਹੀਂ ਪੰਜਾਬ 'ਚ ਜਿਹੜਾ ਐਫੀਸ਼ੀਐਂਟ ਹੋ ਸਕੇ, ਐਫੀਸ਼ੀਐਂਸੀ ਜਿਹਦੀ ਹੋ ਸਕੇ। ਮੈਂ ਪੁੱਛਣਾ ਚਾਹੁੰਦਾ ਚੀਮਾ ਸਾਹਿਬ, ਸਾਡੀ ਕਨਸਟੀਟਿਊਸ਼ਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਅੰਬੇਦਕਰ ਜੀ, ਉਹਨਾਂ ਨਾਲੋਂ ਕਾਬਲ ਅਜੇ ਤੱਕ ਕਿਹੜਾ ਵਕੀਲ ਹੋ ਸਕਿਆ ਜਿਨ੍ਹਾਂ ਨੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਲਿਖੀ ਹੈ, ਜਿਸ ਕਾਰਨ ਤੁਹਾਨੂੰ ਸਾਰੇ ਰਾਈਟਸ ਦਿੱਤੇ ਗਏ ਨੇ? ਤੁਸੀਂ ਦੇ ਭਾਈਚਾਰੇ ਚੋਂ ਇਹ ਤੁਹਾਡਾ ਐਡਵੋਕੇਟ ਇਹ ਗੱਲ ਲਿਖੇ ਕਿ ਰਿਜ਼ਰਵੇਸ਼ਨ ਨਹੀਂ ਦੇਣੀ ਕਿਉਂਕਿ ਇਹਨਾਂ 'ਚ ਐਫੀਸ਼ੀਐਂਸੀ ਦੀ ਕਮੀ, ਤੇ ਇਹ ਤਰੀਕ ਹੈ ਸੋਲਾਂ ਚਾਰ ਬਾਈ ਦੀ। ਉਸੇ ਫਾਈਲ ਤੇ ਫਿਰ ਤੁਹਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਵੀਹ ਚਾਰ ਨੂੰ ਸਾਈਨ ਕਰਦੇ ਨੇ ਇਸ ਗੱਲ ਨਾਲ ਕਿ ਰਿਜ਼ਰਵੇਸ਼ਨ ਦੇਣ ਦੀ ਲੋੜ ਕੋਈ ਖਿਲਾਫ ਭੁਗਤਾਨ ਦੀ ਕੋਸ਼ਿਸ਼ ਕਰਦੇ। ਕੀ ਉਹ ਐਂਟੀ ਦਲਿਤ ਐਕਟ ਨਹੀਂ ਹੈ? ਕਦੀ ਉਧਰ ਵੀ ਤੁਸੀਂ ਧਿਆਨ ਮਾਰਿਆ? ਤੁਸੀਂ ਦੂਸਰਿਆਂ ਗੱਲਾਂ ਨੂੰ ਤਰੋੜ ਮਰੋੜ ਕੇ ਜਿਹੜੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਕਦੀ ਉਧਰ ਤੁਸੀਂ ਧਿਆਨ ਮਾਰਿਆ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦਾ। ਇਸ ਦੇ ਨਾਲ ਨਾਲ ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਕੁਮਾਰ ਵਿਸ਼ਵਾਸ ਨੇ, ਉਹਨਾਂ ਨੇ ਦੋ ਹਜ਼ਾਰ ਵੀਹ ਸੌ ਸੋਲਾਂ ਦੇ ਵਿੱਚ ਜਦੋਂ ਇਹ ਸੀਨੀਅਰ ਮੋਸਟ ਲੀਡਰ ਸਨ ਆਪ ਦੇ, ਉਦੋਂ ਉਹਨਾਂ ਨੇ ਕਿਹਾ ਸੀ caste based reservation should gradually end. ਇਹਦਾ ਥੋੜਾ ਜਿਹਾ ਦੱਸੋ ਤੁਸੀਂ, ਇਹਦੀ ਸਫਾਈ ਦਿਓ ਕਿ ਕੁਮਾਰ ਵਿਸ਼ਵਾਸ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਗੱਲ ਕਹੀ ਸੀ ਕਿ caste based reservation should gradually end. ਮੇਰੇ ਕੋਲ ਇਹਦੀ ਸਾਰੀਆਂ ਜਿਹੜੀਆਂ ਹੈ ਨੇ ਉਹ ਬਕਾਇਦਾ ਤੌਰ ਮੇਰੇ ਕੋਲ ਗੱਲ ਪਈ। ਫਿਰ ਰਾਘਵ ਚੱਢਾ ਜੀ, ਉਹਨਾਂ ਦੇ ਐਮਪੀ ਜਿਹੜੇ ਨੇ, ਉਹਨਾਂ ਨੇ ਕਿਹਾ ਸੀ A A P sees the tribal affairs department as punishment posting. This shows the inherent anti-tribal, anti-O B C and anti-Dalit mindset of the A A P. ਇਹ ਰਾਘਵ ਚੱਢੇ ਦਾ ਕਹਿਣਾ ਸੀ ਕਿ ਜਦੋਂ ਕਿਸੇ ਅਫਸਰ ਨੂੰ ਕੋਈ ਟ੍ਰਾਈਬਲ ਅਫੇਅਰ ਡਿਪਾਰਟਮੈਂਟ ਦੇ ਦਿੱਤਾ ਜਾਂਦਾ ਹੈ, ਉਹ ਸਮਝੋ ਪਨਿਸ਼ਮੈਂਟ ਪੋਸਟਿੰਗ ਹੈ।
ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਚੀਮਾ ਸਾਹਿਬ ਨੂੰ। ਚੀਮਾ ਸਾਹਿਬ, ਉਹ ਪ੍ਰਤਾਪ ਸਿੰਘ ਬਾਜਵੇ ਤੇ ਤੁਹਾਡੀ ਇੱਜ਼ਤ ਮਾਣ ਬਹੁਤ ਸਾਰਿਆਂ ਦੀ ਕਰਦਾ ਹੈ, ਸਿਰ ਦਾ ਤਾਜ ਕਹਿੰਦਾ, ਮੰਨਦਾ ਵੀ ਹੈ, ਜਿਹੜਾ ਤਾਜ ਹੀ ਨਹੀਂ ਕਹਿੰਦਾ। ਉੱਨੀ ਸੌ ਬਾਹਠ ਤੇ ਲੈ ਕੇ ਅੱਜ ਤੱਕ ਇਕਾਹਠ ਸਾਲਾਂ 'ਚ ਬਾਰਾਂ ਇਲੈਕਸ਼ਨਾਂ ਸਾਡੇ ਪਰਿਵਾਰ ਨੇ ਦਿੱਤੀਆਂ। ਚਾਰ ਵਾਰ ਮੇਰੇ ਫਾਦਰ ਨੇ, ਛੇ ਵਾਰ ਮੈਂ, ਇੱਕ ਵਾਰ ਮੇਰੀ ਵਾਈਫ, ਇੱਕ ਵਾਰ ਮੇਰਾ ਬ੍ਰਦਰ ਐਮਐਲਏ ਰਹੇ ਤੇ ਐਮਪੀਜ਼ ਰਹੇ। ਤੁਸੀਂ ਸਮਝਦੇ ਹੋ ਇਹ ਵਰਗ ਸਾਡੇ ਨਾਲ ਨਾ ਹੁੰਦੇ ਤੇ ਅਸੀਂ ਕਦੀ ਇੱਕ ਇਲੈਕਸ਼ਨ ਵੀ ਜਿੱਤ ਸਕਦੇ ਸੀ? ਤੁਸੀਂ ਕਿਰਪਾ ਕਰਕੇ ਦੱਸੋ ਕਿ Jalandhar ਦੀ ਇਲੈਕਸ਼ਨ 'ਚ ਸੰਦੀਪ ਪਾਠਕ ਐਮਪੀ ਨੇ ਤੁਹਾਡੇ ਨਾਲ ਕੀ ਕੀਤੀ ਹੈ? ਤੁਹਾਨੂੰ ਮੀਟਿੰਗ 'ਚ ਵਾਰਨਿੰਗ ਦਿੱਤੀ ਕਿ ਹਰਪਾਲ ਚੀਮਾ ਜੀ, ਗੱਲ ਸੁਣ ਲਓ, ਜੇ ਵੋਟਾਂ ਘਟ ਗਈਆਂ ਆਪਣੀ ਤਿਆਰੀ ਰੱਖੀ। ਉਹ ਵੀ ਸੁਣਨਾ ਚਾਹੁੰਦੇ ਹੋ? ਹੈ ਹੀ ਆ ਕਲਿੱਪ ਆ, ਸੁਣਾਈ ਹੈ, ਦੋ ਮਿੰਟ ਸੁਣੋ, ਕਦੀ ਉਹਦੇ ਵੱਲ ਵੀ ਧਿਆਨ ਕਰੋ। ਉਹ ਜੋ ਮਰਜ਼ੀ ਕਹਿ ਲੈਣ, ਕੇਜਰੀਵਾਲ ਸਾਹਿਬ ਤੁਹਾਨੂੰ ਘੂਰ ਲੈਣ ਤਾਂ ਵੀ ਕੋਈ ਗੱਲ। ਅੱਜ ਲਾਈ ਦੋ ਮਿੰਟ ਹੈ ਕਿ ਨਹੀਂ? ਅੱਧਾ ਮਿੰਟ ਬਸ ਕਰੋ। ਨਹੀਂ ਆਇਆ। ਅੱਛਾ, ਚਲੋ ਯਾਰ, ਚਲੋ। ਅੱਛਾ, ਅਗਲੀ ਗੱਲ ਮੈਂ ਪੁੱਛਣਾ ਚਾਹੁੰਦਾ ਚੀਮਾ ਸਾਹਿਬ ਨੂੰ। ਚੀਮਾ ਸਾਹਿਬ, ਸੌ ਚਰਨਜੀਤ ਸਿੰਘ ਚੰਨੀ ਨੇ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਪਨੋਰਮਾ ਪੀਟੀਯੂ ਦੇ ਵਿੱਚ ਰੁਪਇਆ ਦਿੱਤਾ ਸੀ ਸੌ ਕਰੋੜ ਕਿ ਉਹਨਾਂ ਦੀ ਜੀਵਨੀ ਬਾਰੇ ਪਨੋਰਮਾ ਬਣੇ, ਕਦੀ ਤੁਸੀਂ ਇਤਰਾਜ਼ ਆਪਣੀ ਗਵਰਨਮੈਂਟ ਦੇ ਵਿੱਚ ਚੁੱਕਿਆ ਕਿ ਸੌ ਲਿਆ ਗਿਆ? ਪੰਦਰਾਂ ਸੋਲਾਂ ਮਹੀਨੇ ਹੋ ਗਏ ਨੇ, ਪੰਜਾਬ ਦੇ ਸਾਰੇ ਲੋਕ ਡਾਕਟਰ ਅੰਬੇਦਕਰ ਸਾਹਿਬ ਨਾਲ ਕਰਨ ਇਤਰਾਜ਼ ਹੈ ਤੁਹਾਨੂੰ ਇਸ ਗੱਲ ਤੇ? ਦੂਸਰੀ ਗੱਲ ਮੈਂ ਚੀਮਾ ਸਾਹਿਬ ਨੂੰ ਪੁੱਛਣਾ, ਸਾਹਿਬ ਕਿਰਪਾ ਕਰਕੇ ਦੱਸੋਗੇ ਕਿ ਚਰਨ ਪੱਚੀ ਕਰੋੜ ਰੁਪਈਆ ਡੇਰਾ ਬੱਲਾਂ ਨੂੰ ਉੱਥੇ ਇੱਕ ਰਿਸਰਚ ਇੰਸਟੀਚਿਊਟ ਵਾਸਤੇ ਦੇ ਕੇ ਆਏ ਸੀ, ਤੁਹਾਡੀ ਸਰਕਾਰ ਨੇ ਚਾਰ ਮਹੀਨਿਆਂ ਦੇ ਵਿੱਚ ਸਾਰਾ ਪੈਸਾ ਵਿਡਰਾਅ ਕਰ ਲਿਆ, ਈਵਨ ਬੈਂਕ ਦੇ ਵਿੱਚ ਜਿਹੜਾ ਕੋਈ ਇੰਟਰਸਟ ਵੀ ਜਮ੍ਹਾਂ ਹੋਇਆ ਉਹ ਵੀ ਵਿਡਰਾਅ ਕਰ ਲਿਆ। ਅੱਜ ਦੇ ਦਿਨ ਤੱਕ ਤੁਸੀਂ ਕਿਹਾ ਸੀ ਚੈੱਕ ਜਮ੍ਹਾਂ ਕਰਾਇਆ, ਕੈਸ਼ ਹੋ ਨਹੀਂ ਹੋਇਆ। ਕਾਈਂਡਲੀ ਲੋਕ ਮੰਗਦੇ ਨੇ ਕਿ ਇਹਦਾ ਵੀ ਕੋਈ ਜਵਾਬ ਸਾਨੂੰ ਥੋੜਾ ਮੋਟਾ ਦਿਓ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਏ।
ਹੁਣ ਮੈਂ ਚੀਮਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਅਖੀਰ 'ਚ, ਇੱਕ ਮਿੰਟ ਯਾਰ, ਚੀਮਾ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਇੱਕ ਗੁਰਦਾਸਪੁਰ ਦਾ, ਪਠਾਨਕੋਟ ਦਾ ਸਾਡਾ ਨੌਜਵਾਨ ਹੈ, ਕੇਸ਼ਵ ਉਹਦਾ ਨਾਂ ਹੈ, ਉਹ ਗੁਹਾਰ ਪਾ ਰਿਹਾ ਪਿਛਲੇ ਸਵਾ ਮਹੀਨੇ ਕਿ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਪੇਰੈਂਟਸ ਨੂੰ ਉਹਦੀ ਜਾਨ ਨੂੰ ਖਤਰਾ ਹੈ, ਉਹਨਾਂ ਨੂੰ ਡਰਾ ਰਹੇ ਨੇ, ਧਮਕਾ ਰਹੇ ਨੇ। ਐਸਸੀ ਕਮਿਸ਼ਨ ਨੂੰ ਬਕਾਇਦਾ ਤੌਰ ਉਹਨੇ ਅਰਜ਼ੀ ਦਿੱਤੀ ਹੈ ਕਿ ਮੇਰੇ ਨਾਲ ਸ਼ੋਸ਼ਣ ਕੀਤਾ ਗਿਆ। ਗਵਰਨਰ ਸਾਹਿਬ ਨੇ ਤੀਜੀ ਚਿੱਠੀ ਭਗਵੰਤ ਮਾਨ ਜੀ ਨੂੰ ਲਿਖ ਦਿੱਤੀ ਹੈ ਕਿ ਜਿਹੜੇ ਲਾਲ ਚੰਦ ਕਟਾਰੂ ਚੱਕ ਕੇ ਹੀਨੀਅਸ ਕ੍ਰਾਈਮ, ਵੇਖੋ ਦੀ ਆਨਰੇਬਲ ਗਵਰਨਰ ਜਿਹੜੇ ਕਨਸਟੀਟਿਊਸ਼ਨ ਕਨਸਟੀਟਿਊਸ਼ਨ ਦੇ ਹੈੱਡ ਨੇ ਪੰਜਾਬ ਦੇ, ਉਹਨਾਂ ਨੇ ਗੱਲ ਕਹੀ it's a heinous crime and D G P U T ਕੋਲੋਂ ਉਹਨਾਂ ਨੇ ਉਹ ਜਿਹੜੀ ਵੀਡੀਓ ਸਾਡੇ ਸਾਥੀ ਖਹਿਰਾ ਸਾਹਿਬ ਨੇ ਦਿੱਤੀ ਸੀ, ਉਹਨੂੰ ਬਕਾਇਦਾ ਤੌਰ ਲੈਬੋਰਟਰੀ ਚੋਂ ਟੈਸਟ ਕਰਾਉਣ ਤੋਂ ਬਾਅਦ ਕਿਹਾ ਕਿ ਜੈਨੂਇਨ ਪਾਈ ਗਈ। ਕੱਲ ਐਸਸੀ ਕਮਿਸ਼ਨ ਦੇ ਚੇਅਰਮੈਨ ਸਾਂਪਲਾ ਸਾਹਿਬ ਨੇ ਤੀਜੀ ਵਾਰ ਨੋਟਿਸ ਘੱਲਿਆ ਕਿ ਜਿਹੜੀ ਇੱਥੇ ਸਿੱਟ ਬਿਠਾਈ ਤੁਸੀਂ ਚਾਲੀਆਂ ਦਿਨਾਂ ਦੀ, ਇਹ ਕਿਉਂ ਨਹੀਂ ਉਸ ਨੌਜਵਾਨ ਲੜਕੇ ਕੋਲੋਂ ਔਨ ਵੀਡੀਓ ਸਟੇਟਮੈਂਟ ਲੈਂਦੇ ਜਾਂ ਦਿੱਲੀ ਜਾ ਕੇ ਸਟੇਟਮੈਂਟ ਲੈਂਦੇ? ਉਹ ਸਿੱਟ ਨੇ ਕੋਈ ਕਾਰਗੁਜ਼ਾਰੀ ਨਹੀਂ ਕੀਤੀ। ਕੀ ਮੈਂ ਪੁੱਛਣਾ ਚਾਹੁੰਦਾ ਕਿ ਕਟਾਰੂ ਚੱਕ ਜੀ ਐਸਸੀ ਜ਼ਰੂਰ ਹੈ ਨੇ, ਦਲਿਤ ਜ਼ਰੂਰ ਹੈ ਨੇ, ਬਟ ਗਰੀਬ ਨਹੀਂ। ਕੇਸ਼ਵ ਤੇ ਦਲਿਤ ਵੀ ਹੈ ਤੇ ਗਰੀਬ ਵੀ, ਲਤਾੜਿਆ ਵੀ ਹੈ, ਪੇਰੈਂਟਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਕਦੀ ਤੁਸੀਂ ਉਹਦੇ ਵਾਸਤੇ ਹਾਅ ਦਾ ਨਾਅਰਾ ਮਾਰਿਆ? ਤੁਸੀਂ ਆਪਣੀ ਪ੍ਰੈਸ ਕਾਨਫਰੰਸ ਲਾਲ ਚੰਦ ਕਟਾਰੂ ਚੱਕ ਨੂੰ ਨਾਲ ਬਿਠਾ ਕੇ ਕੀ ਤੁਸੀਂ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ? ਸਮੁੱਚਾ ਪੰਜਾਬ ਇਹ ਵੀ ਤੁਹਾਡੇ ਕੋਲ ਸਾਰੀਆਂ ਗੱਲਾਂ ਦੇ ਜਵਾਬ ਮੰਗਦਾ। ਚੀਮਾ ਜੀ, ਇਹਨਾਂ ਗੱਲਾਂ ਦੇ ਜਵਾਬ ਤੁਸੀਂ ਦਿਓ। ਅੱਜ ਮੈਂ ਇਹ ਵੀ ਤੁਹਾਡੇ ਜ਼ਰੀਏ ਤੁਹਾਨੂੰ ਇਤਲਾਹ ਦੇਣਾ ਚਾਹੁੰਦਾ, ਪੰਜਾਬ ਦੇ ਜਿਹੜੇ ਹਾਲਾਤ ਨੇ ਇਸ ਟਾਈਮ ਫਾਈਨੈਂਸ਼ੀਅਲ ਬਹੁਤ ਭਾਰੀ, ਉਹ ਡਗਮਗਾ ਗਏ। ਸੈਂਟਰਲ ਗਵਰਨਮੈਂਟ ਨੇ ਇਹਨਾਂ ਦੀ ਬੋਰਿੰਗਸ ਤੇ ਕੈਪ ਲਗਾ ਦਿੱਤੀ। ਪਹਿਲੇ ਉਨਤਾਲੀ ਹਜ਼ਾਰ ਕਰੋੜ ਤੱਕ ਇਹ ਕਰਜ਼ਾ ਚੁੱਕ ਸਕਦੇ ਸੀ, ਹੁਣ ਇੱਕੀ ਹਜ਼ਾਰ ਕਰੋੜ ਕਰ ਦਿੱਤਾ, ਅਠਾਰਾਂ ਹਜ਼ਾਰ ਕਰੋੜ ਰੁਪਈਆ ਕਰ ਦਿੱਤਾ। ਮੈਂ ਮਾਨ ਸਾਹਿਬ ਨੂੰ ਇਹ ਗੱਲ ਕਹੀ ਸੀ, ਮਾਨ ਸਾਹਿਬ, ਸੀਬੀਆਈ ਨੇ ਐਕਸਾਈਜ਼ ਦੇ ਸਕੈਂਡਲ ਵੱਡੇ punjab ਵੱਲ ਵੀ ਮੈਨੂੰ ਜਾਣਕਾਰੀ ਕਿ ਤੁਰੇ ਆ ਰਹੇ ਨੇ ਉਹ ਈਡੀ ਵਾਲੇ ਤੇ ਸੀਬੀਆਈ ਵਾਲੇ, ਬਟ ਇਸ ਤੋਂ ਪਹਿਲੇ ਤੁਹਾਡੇ ਚੀਫ ਮਿਨਿਸਟਰ ਨੂੰ ਜਿਸ ਕੇਸ 'ਚ ਗ੍ਰਿਫਤਾਰ ਕੀਤਾ ਗਿਆ, ਜਦੋਂ arvind kejriwal ਨੂੰ ਸੀਬੀਆਈ ਨੇ ਸਮਨ ਕੀਤਾ, ਪੂਰਾ ਦਿਨ ਤੁਸੀਂ ਬਾਹਰ ਜਾ ਕੇ ਉੱਥੇ ਧਰਨਾ ਲਾਇਆ, ਉੱਥੇ ਜਾ ਕੇ ਤੁਸੀਂ ਭੁੰਜੇ ਬੈਠੇ ਰਹੇ ਹੋ ਬਾਕੀ ਸਾਥੀਆਂ ਨਾਲ। ਜਿੱਥੇ ਪੰਜਾਬ ਦੇ ਵੱਡੇ ਪੈਮਾਨੇ ਤੇ ਵਿਤਕਰਾ ਹੋ ਰਿਹਾ, ਚਾਰ ਹਜ਼ਾਰ ਕਰੋੜ ਰੁਪਈਆ ਪਿਛਲੇ ਸਾਲ ਸਵਾ ਸਾਲ ਦਾ ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਨਾਲ ਪੰਜਾਬ ਦੀਆਂ ਸਾਰੀਆਂ ਪੇਂਡੂ ਸੜਕਾਂ ਤੇ ਸਾਰੇ ਸਟੇਡੀਅਮ, ਪੰਜਾਬ ਦੇ ਪਿੰਡ 'ਚ ਹੋਣ ਵਾਲਾ ਕੰਮ ਬਿਲਕੁਲ ਸਟੈਂਡ ਸਟਿਲ ਹੈ, ਉਹ ਉੱਥੇ ਪਿਆ। ਤੁਸੀਂ ਕਦੀ ਹਾਅ ਦਾ ਨਾਅਰਾ ਨਹੀਂ ਮਾਰਿਆ, ਕਦੀ ਉੱਥੇ ਗਏ ਨਹੀਂ। ਤੁਹਾਡਾ ਅੱਠ ਸੌ ਕਰੋੜ ਰੁਪਈਆ ਸੈਂਟਰ ਦੀ ਸਰਕਾਰ ਨੇ ਨੈਸ਼ਨਲ ਹੈਲਥ ਮਿਸ਼ਨ ਦਾ ਰੋਕ ਲਿਆ, ਕਿਉਂਕਿ ਜਿਹੜਾ ਹਸਪਤਾਲਾਂ ਦੇ ਪੈਸੇ ਲੱਗਣੇ ਸੀ ਉਹ ਤੁਸੀਂ ਨਵੇਂ ਆਮ ਆਦਮੀ ਕਲੀਨਿਕ ਖੋਲ ਰਹੇ, ਫੋਟੋ ਤੁਸੀਂ ਆਪਣੀ ਲਾ ਲਈ, ਉਹ ਵੀ ਪੈਸਾ ਡੱਕ ਲਿਆ ਉਹਨਾਂ ਨੇ। ਸਾਡਾ ਝੋਨੇ ਤੇ ਕਣਕ ਦੇ ਵਿੱਚ ਅਸੀਂ ਸੈਂਟਰ ਨੂੰ ਕਿਉਂਕਿ ਖਰੀਦ ਕੇ ਦੋਨੋਂ ਫਸਲਾਂ ਦਿੰਦੇ ਸੀ ਸੈਂਟਰਲ ਪੂਲ ਵਾਸਤੇ, ਸਾਨੂੰ ਤਿੰਨ ਪਰਸੈਂਟ ਉਹਦੇ ਤੇ ਮਿਲਦਾ ਸੀ ਉਹ ਕਮਿਸ਼ਨ ਇੰਟਰਸਟ, ਹਾਂਜੀ ਕਮਿਸ਼ਨ ਕਮਿਸ਼ਨ ਮਿਲਦੀ ਸੀ ਤਿੰਨ ਪਰਸੈਂਟ, ਉਹ ਘਟਾ ਕੇ ਦੋ ਕਰ ਦਿੱਤੀ ਹੈ। ਹਜ਼ਾਰ ਕਰੋੜ ਰੁਪਈਆ ਉਹਦੇ ਚੋਂ ਘਟ ਗਿਆ। ਹਰ ਪਾਸਿਓਂ ਉਹਨਾਂ ਨੇ ਮੁੱਠੀ ਆਪਣੀ ਬੰਦ ਕਰ ਲਈ। ਪੱਚੀ ਹਜ਼ਾਰ ਕਰੋੜ ਤੱਕ ਲਈ ਬਿਜਲੀ ਦੀ ਸਬਸਿਡੀ ਦਾ ਬਿੱਲ ਚਲਾ ਗਿਆ। ਮੈਨੂੰ ਦੱਸੋ ਪੰਜਾਬ ਜਾ ਕਿੱਧਰ ਨੂੰ ਰਿਹਾ? ਮੈਂ ਤੇ ਇੱਥੋਂ ਤੱਕ ਆਫਰ ਕੀਤੀ ਸੀ, ਆਲ ਪਾਰਟੀ ਮੀਟਿੰਗ ਬੁਲਾਓ, ਬੈਠੋ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਲਾ ਕੇ, ਅਸੀਂ ਸਾਥ ਦੇਣ ਨੂੰ ਤਿਆਰ ਹਾਂ ਪੰਜਾਬ। ਉਧਰ ਤੇ ਤੁਹਾਡਾ ਧਿਆਨ ਨਹੀਂ। ਪੰਜਾਬ ਦੇ ਹੈਲੀਕਾਪਟਰ, ਪੰਜਾਬ ਦੇ ਜਹਾਜ਼ arvind kejriwal ਸਾਹਿਬ ਵਾਸਤੇ, ਮੈਂ ਪੰਜਾਬ ਦੇ ਲੋਕਾਂ ਨੂੰ ਕਿਉਂਕਿ ਤੁਹਾਡੇ ਜ਼ਰੀਏ ਇਸ ਗੱਲ ਦਾ ਇਲਮ ਹੋਣਾ ਚਾਹੀਦਾ ਕਿ ਜਿੱਥੇ ਸਿਕਿਉਰਿਟੀ ਦਿੱਤੀ, ਗੱਡੀਆਂ ਦਿੱਤੀਆਂ ਕੇਜਰੀਵਾਲ ਸਾਹਿਬ ਨੇ, ਜਹਾਜ਼ ਵੀ, ਹੈਲੀਕਾਪਟਰ ਵੀ ਮੁਹੱਈਆ ਕੀਤੇ। ਜਿੱਦੇ ਨਾਲ ਪਿਛਲੇ ਦਿਨੀ ਡਿਨਰ ਸੀ ਆ ਦੋ ਤਿੰਨ ਦਿਨ ਪਹਿਲਾਂ, ਜਿੱਦਣ ਕੈਬਨਿਟ 'ਚ ਰੀਸ਼ਫਲ ਹੋਇਆ, ਉਦੋਂ ਰਾਤ ਰਾਤ ਦਾ ਹੈਲੀਕਾਪਟਰ ਜਿਹੜਾ ਉਹ ਕੇਜਰੀਵਾਲ ਸਾਹਿਬ ਉਹਨਾਂ ਦੀ ਘਰ ਦੀ ਨੂੰ, ਉਹਨਾਂ ਦੇ ਦੋਨੋਂ ਬੱਚਿਆਂ ਨੂੰ ਪੰਜਾਬ ਸਰਕਾਰ ਦੇ ਹੈਲੀਕਾਪਟਰ ਲੈ ਕੇ ਆਇਆ ਤੇ ਛੱਡ ਕੇ ਆਇਆ। ਜਦੋਂ ਅਸੀਂ ਇਹਨਾਂ ਨੂੰ ਪੁੱਛਨੇ ਆਰਟੀਆਈ ਦੇ ਜ਼ਰੀਏ ਕਿ ਸਾਨੂੰ ਕਿੰਨਾ ਪੈਸਾ ਜਹਾਜ਼ ਤੇ ਖਰਚ ਹੋਇਆ, ਕਿੰਨਾ ਹੈਲੀਕਾਪਟਰਾਂ ਤੇ ਹੋਇਆ ਦੱਸੋ, ਫॉर ਸਿਕਿਉਰਿਟੀ ਰੀਜ਼ਨਸ ਕਹਿੰਦੇ ਅਸੀਂ ਪਾਬੰਦ, ਅਸੀਂ ਉਹਦੇ ਤੇ ਇਤਲਾਹ ਨਹੀਂ ਦੇ ਸਕਦੇ। ਕੀ ਪੰਜਾਬ ਨੂੰ ਇਸ ਕੰਮ ਨੂੰ ਰੱਖਿਆ ਕਿ ਆਪ ਦੇ ਫੁੱਟਪ੍ਰਿੰਟ ਵਧਾਉਣ ਵਾਸਤੇ ਕਿ ਪੰਜਾਬ ਇੱਕ ਸਟੇਟ ਜਿਹੜੀ ਆਲਰੇਡੀ ਕਰਜ਼ੇ 'ਚ ਇੰਨੀ ਜ਼ਬਰਦਸਤ ਦੱਬੀ, ਤੁਸੀਂ ਸਾਰਾ ਕੁਝ ਹੀ ਹੈਂਡਓਵਰ ਦਿੱਲੀ ਨੂੰ ਕਰ ਦਿੱਤਾ। ਕੱਲ੍ਹ ਇੱਕ ਵਾਈਸ ਚਾਂਸਲਰ ਬਣੇ ਨੇ ਬਾਬਾ ਫਰੀਦ ਯੂਨੀਵਰਸਿਟੀ ਦੇ, ਉਹ ਵੀ ਦਿੱਲੀ ਦੇ ਨੇ। ਐਜੂਕੇਸ਼ਨ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਉਹਦੀ ਚੇਅਰਮੈਨ ਵੀ ਜਿਹੜੀ ਉਹ ਵੀ arvind kejriwal ਸਾਹਿਬ ਦੇ ਨੇੜੇ ਸੀ, ਆਈਏਐਸ ਫਾਰਮਰ। ਤਿੰਨ ਚਾਰ ਪੰਜ ਹੋਰ ਜੱਜਸ ਨੇ ਜਾਂ ਬਾਕੀ ਰੈਰਾ ਦੇ ਵਿੱਚ ਜਾਂ ਬਾਕੀ ਕਨਸਟੀਟਿਊਸ਼ਨਲ ਪੋਸਟਾਂ ਤੇ ਲਾਏ ਨੇ, ਸਾਰੇ ਸਾਰੇ ਦਿੱਲੀ ਤੋਂ ਲਿਆ। ਇਸ ਟਾਈਮ ਵੀ ਸਾਰਾ ਰਾਜ ਪ੍ਰੋਕਸੀ ਦਿੱਲੀ ਚੱਲ ਰਿਹਾ।
ਤੋ ਚੀਮਾ, ਮੈਂ ਇਹ ਗੁਜ਼ਾਰਿਸ਼ ਕਰਨਾਗਾ ਚਾਹੁੰਦਾ ਕਿ ਚੀਮਾ ਸਾਹਿਬ, ਇਹਨਾਂ ਗੱਲਾਂ ਵੱਲ ਧਿਆਨ ਨਾ ਦਿਓ, ਜਿਹੜਾ ਵਿਸ਼ੇਸ਼ ਧਿਆਨ ਦੇਣਾ ਪੰਜਾਬ ਦੇ ਇੰਟਰਸਟ ਵੱਲ ਦਿਓ। ਜਿੱਥੇ ਤੁਹਾਨੂੰ ਮਸਲਾ ਚੁੱਕਣ ਦੀ ਲੋੜ ਹੈ, ਜਿਸ ਤਰ੍ਹਾਂ ਹੈਲੀਕਾਪਟਰ, ਤੁਸੀਂ ਫਾਈਨੈਂਸ ਮਿਨਿਸਟਰ ਹੋ, ਤੁਹਾਨੂੰ ਇਸ ਗੱਲ ਨੂੰ ਪਾਬੰਦ ਕਰਨਾ ਚਾਹੀਦਾ ਕਿ ਮੈਂ ਹੈਲੀਕਾਪਟਰ ਤੇ ਜਹਾਜ਼ ਆਪਣਾ arvind kejriwal ਨੂੰ ਜਾਂ punjab ਦੇ ਪੈਸੇ ਨੂੰ ਇਹਦਾ ਗੈਰ ਇਸਤੇਮਾਲ ਨਹੀਂ ਮੈਂ ਹੋਣ ਦੇਣਾ। ਪੰਜ ਪੰਜ ਕੋਠੀਆਂ ਭਗਵੰਤ ਜੀ ਨੇ ਰੱਖੀਆਂ ਨੇ, ਕਿਸੇ ਹੋਰ ਕੰਮ ਆ ਸਕਦੀਆਂ ਨੇ। ਇਹ ਚੀਜ਼ਾਂ ਨੇ ਜਿੱਥੇ ਲੋਕ ਸਮਝਦੇ। ਕਿਸੇ ਨੂੰ ਪੁੱਛ ਕੇ ਵੇਖੋ, ਕਦੀ ਕਿਸੇ ਨੇ ਸਾਨੂੰ ਇਸ ਗੱਲ ਦਾ ਅਕਿਊਜ਼ ਕੀਤਾ? ਮੇਰੀ ਸਟੇਟਮੈਂਟ ਤੁਹਾਡੇ ਸਾਹਮਣੇ, arvind kejriwal ਵੀ ਇਹੀ ਕਹਿ ਰਿਹਾ। ਮੈਂ ਤਾਂ ਇੰਨੀ ਗੱਲ ਕਹੀ ਸੀ ਕਿ ਟੈਲੀਫੋਨ ਚਾਰਜਰ ਉਹਨੇ ਆਪਰੇਟਰ ਕਹਿਤਾ, nothing more than this. I have used no name, I have used no caste.
Bajwa Sahib, Bajwa ਸਾਹਿਬ, ਅੱਜ ਹੀ ਮੁੱਖ ਮੰਤਰੀ ਨੇ ਖਰੜ ਦੇ ਵਿੱਚ ਆਪਣੀ ਸਪੀਚ ਦਿੰਦੇ ਹੋਏ ਕਿਹਾ, ਕਹਿੰਦੇ ਜਿਹਨੂੰ ਤੁਸੀਂ ਮੋਬਾਈਲ ਚਾਰਜਰ ਠੀਕ ਕਰਨ ਵਾਲਾ ਕਹਿ ਰਹੇ ਹੋ, ਬਾਜਵਾ ਸਾਹਿਬ ਇਹ ਨਾ ਭੁੱਲਣ ਕਿ ਉਹਨੂੰ ਦਿਮਾਗ ਵੀ ਠੀਕ ਕਰਨੇ ਆਉਂਦੇ ਨੇ।
ਹਾਂਜੀ,
ਇਹ ਉਹਨਾਂ ਨੇ ਆਪਣੀ ਸ਼ਬਦਾਵਲੀ ਵਰਤੀ।
ਆ ਤੁਸੀਂ
ਬਾਜਵਾ ਸਾਹਿਬ, ਇੱਕ ਐਡ ਕਰ ਲਿਓ। ਉਹ ਕਹਿੰਦੇ ਵੀ ਤੁਹਾਡੀ ਜਿਹੜੀ Jalandhar ਇਕੱਤਰਤਾ ਹੋਈ ਆ, ਉਹ ਕਹਿੰਦੇ ਭ੍ਰਿਸ਼ਟਾਚਾਰ ਦੇ ਸਾਰਿਆਂ ਦੇ ਚੁੱਲ੍ਹੇ ਬੰਦ ਹੋ ਰਹੇ ਆ, ਤਾਂ ਉੱਥੇ ਇਕੱਠੇ।
ਮੇਰੀ ਬੇਨਤੀ ਸੁਣੋ, ਇਹਨੂੰ ਇਹ ਪੁੱਛੋ ਕਿ ਆ ਚਾਰ ਤੇ ਤੁਹਾਡੀਆਂ ਵਿਕਟਾਂ ਡਿੱਗ ਪਈਆਂ ਨੇ, ਇਹ ਭ੍ਰਿਸ਼ਟਾਚਾਰ ਚ ਨਹੀਂ ਹੋਈਆਂ? ਸਰਾਰੀ ਕਿਸ ਤਰ੍ਹਾਂ ਗਿਆ, ਵਿਜੇ ਸਿੰਗਲਾ ਕਿਸ ਤਰ੍ਹਾਂ ਗਿਆ, ਆ ਕਟਾਰੂ ਕਿਹੜੇ ਕੰਮ ਚੱਲਿਆ ਜੀ? ਇਸ ਤੋਂ ਪਹਿਲੇ ਆ ਜਿਹੜਾ ਇੱਕ ਹੋਰ ਸੀ, ਹੋਰ ਕਿਹੜਾ ਡ੍ਰੌਪ ਹੋਇਆ, ਉਹ ਜਿਹੜਾ ਉਹ ਉਹ ਫੜਿਆ ਗਿਆ ਬਠਿੰਡੇ ਵਾਲਾ ਉਹ। ਤੇ ਮੈਨੂੰ ਦੱਸੋ ਇੱਕ ਮਿੰਟ, ਉਹ ਜਿਹੜਾ ਡਿਪਟੀ ਚੀਫ ਮਿਨਿਸਟਰ ਨੇ ਦਿੱਲੀ ਪਾਇਆ ਤਿਹਾੜ ਜੇਲ੍ਹ 'ਚ, ਉਹ ਕੀ ਹੈ? ਸਤਿੰਦਰ ਜੈਨ ਸਾਲ ਦਾ ਪਾਇਆ ਅੰਦਰ ਜੀ, ਤੇ ਬਾਪੂ ਇਹਨਾਂ ਦਾ ਵੀ ਜਾਣ ਹੀ ਵਾਲਾ। ਤੇ ਇਹ ਜਿੰਨੇ ਹੈ ਨੇ, ਮੈਨੂੰ ਤੁਸੀਂ ਦੱਸੋ ਸਹੀ ਕਿ ਇਹ ਕਿ ਇਹ ਦੁੱਧ ਇਹ ਤੇ ਹੁਣ ਸਰਕਾਰ ਦੇ ਵਿੱਚ ਨੇ ਤਾਂ ਇਸ
कितने गांव दिए? दस गांव विजिबिलिटी। तो होर्डिंग, झंडे हर गांव में हमारे लग रहे हैं। गांव के शुरू में होर्डिंग लग रहे हैं, होर्डिंग लग रहे हैं, होर्डिंग लग रही है। इसके बाद मान साहब का शेड्यूल लगाएंगे, जिधर जिधर से जरूरत पड़ेगी उनकी सभाएं करेंगे, सारे मिल बांट के काम करेंगे। चीमा जी, अब आपकी है, आपकी जिम्मेदारी है, जिताने की बैठना पड़ेगा सबको और सबकी जिम्मेदारी फिक्स होगी। अगर आपके दस गांव आते हैं तो मैं आपको भी नहीं बख्शूंगा। किताब किताब हम बाहर बनाकर करेंगे।
ਜੀ
ਹੋ ਗਿਆ ਸਰ। ਆਹੀ ਕਹਿੰਦੇ ਤੁਹਾਡੀ ਜ਼ਿੰਮੇਵਾਰੀ ਫਿਕਸ
ਆਇਆ ਉਹਦਾ
ਆ ਗਈ।
ਹੈ
ਅਗਲੀ ਵੀ ਚੱਲਣ ਲੱਗੀ ਜੀ।
yogi.
ਇਹਦੇ ਵਿੱਚ ਤੋ this is a part of a well conceived strategy ਕਿ ਬਦਨਾਮ ਕਰੋ, ਬਦਨਾਮ ਕਰਕੇ ਡਿਮੋਰਲਾਈਜ਼ ਕਰੋ। ਇਹ ਸਾਰੀ ਸਟ੍ਰੈਟਜੀ ਦਾ ਇੱਕ ਹਿੱਸਾ ਹੈ।
ਬਾਜਵਾ ਸਾਹਿਬ, ਤੁਹਾਨੂੰ ਯਾਦ ਹੋਏਗਾ ਕੁਝ ਸਮਾਂ ਪਹਿਲਾਂ,
ਬਾਜਵਾ ਸਾਹਿਬ, ਤੁਸੀਂ ਮਾਫੀ ਦਾ ਜ਼ਿਕਰ, ਉਹਨਾਂ ਨੇ ਤੁਹਾਡੇ ਤੋਂ ਮਾਫੀ ਦਾ ਜ਼ਿਕਰ ਕੀਤਾ।
ਹਾਂਜੀ ਹਾਂਜੀ
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿ ਤੁਸੀਂ ਉਲਟਾ ਡੈਫੇਮੇਸ਼ਨ ਕਰੋਗੇ ਉਹਨਾਂ ਤੇ?
ਹਾਂ ਹਾਂਜੀ। ਭਾਈ ਜੀ, ਟਾਈਮ ਤੇ ਆ ਲੈਣ ਦੋ। ਮੇਰੇ ਮੂੰਹ 'ਚ ਐਵੇਂ ਧੱਕੇ ਨਾਲ ਪਵਾਈ ਜਾਂਦੇ ਹੋ ਸਾਰੇ ਸ਼ਬਦ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਇਸ ਦੇ ਵਿੱਚ
ਜਦੋਂ ਕੋਈ ਟਾਈਮ ਆਏਗਾ ਕਈ ਕਈ ਕੁਝ ਕਰਾਂਗੇ।
ਕੁਝ ਸਮਾਂ ਪਹਿਲਾਂ ਇਸੇ ਬਾਜਵਾ ਸਾਹਿਬ,
ਇਹ ਤੇ ਟਾਈਮ ਤੇ ਆ ਲੈਣ ਦੇ, ਜਦ ਵਕਤ ਆਏਗਾ ਫੇਰ ਦੱਸਾਂਗੇ ਤੁਹਾਨੂੰ ਕੀ ਕੀ ਕਰਨਾ।
ਬਾਜਵਾ ਸਾਹਿਬ, ਕੁਝ ਸਮਾਂ ਪਹਿਲਾਂ ਇਸੇ ਤਰ੍ਹਾਂ ਕਟਾਰੂ ਚੱਕ ਹੋਰਾਂ ਨੇ ਸ਼ਬਦ ਵਰਤੇ ਸੀ ਸੁਖਪਾਲ ਸਿੰਘ ਖਹਿਰਾ ਹੋਰਾਂ ਵਾਸਤੇ ਕਿ ਕੁੱਤੇ ਦੇ ਜਦੋਂ ਕੀੜੇ ਪਏ ਹੁੰਦੇ ਨੇ ਤਾਂ ਘਰ ਘਰ ਪਾਈਦਾ। ਉਦੋਂ ਵੀ ਕਾਂਗਰਸ ਨੇ ਇਤਰਾਜ਼ ਕੀਤਾ ਸੀ, ਪਰ ਇਸ ਤਰ੍ਹਾਂ ਦਾ ਕੋਈ ਐਕਸ਼ਨ ਨਹੀਂ ਲੱਗਦਾ ਕਿ ਕੋਈ ਕਾਨੂੰਨੀ ਕਾਰਵਾਈ। ਉਹਨਾਂ ਨੇ ਤੁਹਾਨੂੰ ਸਮਾਂ ਦੇ ਦਿੱਤਾ ਹੈ, ਪਰ ਹੁਣ ਵੀ ਸ਼ਬਦ ਵਰਤੇ ਨੇ ਕਿ ਕੁੱਤਾ ਬੰਦਾ ਹੈ। ਹੁਣ ਤੁਸੀਂ ਕੀ ਕਾਰਵਾਈ ਕਰੋਗੇ ਉਹਨਾਂ ਦੇ ਖਿਲਾਫ, ਦੋ ਸ਼ਬਦ ਪਹਿਲਾਂ ਵਰਤੇ?
ਛੋਟੇ ਵੀਰ, ਹਰ ਗੱਲ ਮੈਂ ਤੁਹਾਨੂੰ ਨਹੀਂ ਦੱਸਣੀ। ਜਦੋਂ ਵਕਤ ਆਏਗਾ ਆਪੇ ਤੁਹਾਨੂੰ ਕਾਰਵਾਈ ਪਤਾ ਲੱਗ ਜਾਏਗੀ ਹੁੰਦੀ। ਵਕਤ ਆਏਗਾ। ਉਹ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੀ ਪ੍ਰੈਸ ਕਾਨਫਰੰਸ ਸੀ ਸ਼ਾਮ ਦੇ ਵਕਤ, ਸਵੇਰ ਦੀ ਹੁੰਦੀ ਤੇ ਕਨਸਟੀਟਿਊਸ਼ਨਲ ਹੁੰਦੀ। ਪੰਜ ਵਜੇ ਤੋਂ ਬਾਅਦ ਇਹਨਾਂ ਦੀਆਂ ਸਾਰੀਆਂ ਪ੍ਰੈਸ ਕਾਨਫਰੰਸਸ ਹੀ ਅਨਕਨਸਟੀਟਿਊਸ਼ਨਲ ਹੋ ਜਾਂਦੀਆਂ। ਤੋ ਇਸ ਗੱਲ ਕਾਰਨ ਅਨਕਨਸਟੀਟਿਊਸ਼ਨਲ।